ਅੱਜ ਮੈਂ ਆਪਣੀਆਂ ਲਿਖੀਆਂ ਲਾਈਨਾਂ ਸੁਣਾਉਂਗੀ ਕਿ ਜੇ ਤੇਰੀ ਇਜਾਜ਼ਤ ਹੋਵੇ ਤਾਂ ਤੈਨੂੰ ਆਪਣਾ ਕਹਿ ਲਵਾਂ ਮੈਂ, ਵਿਛੜ ਕੇ ਤਾਂ ਮਰ ਈ ਜਾਣਾ, ਦੋ ਘੜੀ ਕੋਲ ਬਹਿ ਲਵਾਂ ਮੈਂ। ਕਿ ਕਹਿੰਦੇ ਇਸ਼ਕ 'ਚ ਦਰਦ ਬੜਾ ਏ, ਕਹਿੰਦੇ ਇਸ਼ਕ 'ਚ ਦਰਦ ਬੜਾ ਏ, ਤੂੰ ਕਹੇਂ ਤਾਂ ਸਹਿ ਲਵਾਂ ਮੈਂ। ਕਿ ਜੇ ਤੇਰੀ ਇਜਾਜ਼ਤ ਹੋਵੇ ਤਾਂ ਤੈਨੂੰ ਆਪਣਾ ਕਹਿ ਲਵਾਂ ਮੈਂ।
ਵਾਹ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਕਮਾਲ, ਬਹੁਤ ਕਮਾਲ।
ਬਹੁਤ ਸ਼ੁਕਰੀਆ।
ਤੁਸੀਂ ਆਪ ਲਿਖਿਆ ਇਹ?
ਹਾਂਜੀ।
ਬਹੁਤ ਸੋਹਣਾ ਲਿਖਿਆ।
ਤੇ ਇਹ 'ਚ ਥੋੜ੍ਹੇ ਉਰਦੂ ਦੇ ਅਲਫਾਜ਼ ਵੀ ਨੇ। ਹਾਂਜੀ। ਕਿ ਇਹ ਸੀਗਾ ਕਿ ਐ ਖੁਦਾ ਮੈਨੂੰ ਸ਼ਿਫਾ ਦੇ, ਐ ਖੁਦਾ ਮੈਨੂੰ ਸ਼ਿਫਾ ਦੇ, ਮੈਨੂੰ ਲੱਗਿਆ ਰੋਗ ਮੁਹੱਬਤ ਦਾ, ਜਾਂ ਉਹਦੀ ਇੱਕ ਦੀਦ ਦੇ, ਕਰ ਦੇ ਹੱਲ ਮੇਰੀ ਮੁਸ਼ਕਿਲ ਦਾ, ਜਾਂ ਖਤਮ ਕਰ ਹਯਾਤੀ ਮੇਰੀ, ਮਸਲਾ ਮੁੱਕੇ ਮੇਰੀ ਉਲਫਤ ਦਾ। ਉਹ ਦੋ ਪਲ ਬਹਿ ਕੇ ਗੱਲ ਕਰ ਲੇ, ਹੱਲ ਹੋ ਜੇ ਮੇਰੀ ਉਲਝਣ ਦਾ, ਕਿ ਉਹਦੇ ਬੁੱਲ੍ਹਾਂ ਤੇ ਮੁਸਕਾਨ ਰਹੇ, ਇੰਨੇ ਵਿੱਚ ਤੈਨੂੰ ਲੱਖ ਸਿਜਦਾ। ਐ ਖੁਦਾ ਮੈਨੂੰ ਸ਼ਿਫਾ ਦੇ, ਮੈਨੂੰ ਲੱਗਿਆ ਰੋਗ ਮੁਹੱਬਤ ਦਾ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਕਮਾਲ।
ਤੇ ਇੱਕ ਹੋਰ ਹੈ ਕਿ ਇਹ ਕਿਸੇ ਸੂਰਜ ਵਰਗੇ ਲਈ ਕਿ ਮੇਰੀ ਜ਼ਿੰਦਗੀ ਇੱਕ ਹਨੇਰਾ ਏ, ਤੂੰ ਸੂਰਜ ਏਂ, ਰੁਸ਼ਨਾ ਦੇ ਨਾ, ਕਿ ਮੈਂ ਥੱਕ ਗਈ ਆਂ ਰੋ ਰੋ ਕੇ, ਮੈਨੂੰ ਥੋੜ੍ਹਾ ਜਿਹਾ ਹਸਾ ਦੇ ਨਾ। ਮੇਰੀ ਜ਼ਿੰਦਗੀ ਇੱਕ ਭਟਕਣ ਏ, ਮੈਨੂੰ ਸਿੱਧੇ ਰਸਤੇ ਪਾ ਦੇ ਨਾ। ਮੇਰੀ ਜ਼ਿੰਦਗੀ ਇੱਕ ਹਨੇਰਾ ਏ, ਤੂੰ ਸੂਰਜ ਏਂ, ਰੁਸ਼ਨਾ ਦੇ ਨਾ। ਮੇਰੀਆਂ ਅੱਖਾਂ ਬਿਆਬਾਨ ਜਿਵੇਂ, ਤੂੰ ਸੋਹਣੇ ਸੁਪਨੇ ਸਜਾ ਦੇ ਨਾ, ਕਿ ਮੈਂ ਮੌਤ ਦੇ ਨੇੜੇ ਹੋ ਚੁੱਕੀ, ਮੈਨੂੰ ਥੋੜ੍ਹਾ ਜਿਉਣਾ ਸਿਖਾ ਦੇ ਨਾ। ਮੇਰੀ ਜ਼ਿੰਦਗੀ ਇੱਕ ਹਨੇਰਾ ਏ, ਤੂੰ ਸੂਰਜ ਏਂ, ਰੁਸ਼ਨਾ ਦੇ ਨਾ, ਤੂੰ ਸੂਰਜ ਏਂ, ਰੁਸ਼ਨਾ ਦੇ ਨਾ।
ਕਮਾਲ ਦੇ, ਕਮਾਲ, ਬਹੁਤ ਵਧੀਆ ਜੀ, ਬਹੁਤ ਵਧੀਆ। ਤੇ ਉਮੀਦ ਕਰਦੇ ਹਾਂ ਕਿ ਜਿਵੇਂ ਪਹਿਲਾਂ ਵਾਲੀਆਂ ਵੀਡੀਓਜ਼ ਇਹਨਾਂ ਦੀਆਂ ਪਸੰਦ ਕੀਤੀਆਂ ਸੀ, ਉਸੇ ਤਰ੍ਹਾਂ ਇਹ ਵਾਲੀਆਂ ਵੀਡੀਓਜ਼ ਵੀ ਤੁਸੀਂ ਪਸੰਦ ਕਰੋਗੇ। ਬਹੁਤ ਬਹੁਤ ਧੰਨਵਾਦ।